ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਬੁਲੇਟਿਨ TRICITY ਦਾ CCTV। ਤੇ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ, ਜਿੱਥੇ ਮੋਹਾਲੀ ਦੇ ਵਿੱਚ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਦੇ ਵੱਲੋਂ ਸਾਰਸ ਮੇਲਾ ਗਰਾਊਂਡ ਦੇ ਵਿੱਚ ਲੱਗੇ ਮੋਹਾਲੀ ਕਾਰਨੀਵਲ ਦਾ Punjab Sakhi Shakti Mela ਦੇ ਵਿੱਚ ਰਸਮੀ ਉਦਘਾਟਨ ਜਿਹੜਾ ਉਹ ਕੀਤਾ ਗਿਆ। ਤਾਂ ਇਹ ਮੇਲਾ ਮਹਿਲਾ ਸਸ਼ਕਤੀਕਰਨ ਤੇ ਪਿੰਡ ਪੱਧਰੀ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਦੇ ਨਾਲ ਆਯੋਜਿਤ ਕੀਤਾ ਗਿਆ। ਮੇਲੇ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਤਿਆਰ ਕੀਤੇ ਗਏ ਉਤਪਾਦ, ਦੇਸੀ ਖਾਣ ਪੀਣ ਦੇ ਸਟਾਲ ਤੇ ਸੱਭਿਆਚਾਰਕ ਪ੍ਰੋਗਰਾਮ ਇਸ ਪੂਰੇ ਮੇਲੇ ਦੇ ਖਿੱਚ ਦਾ ਕੇਂਦਰ ਬਣੇ ਰਹੇ। ਤਾਂ ਇਸ ਕਾਰਨੀਵਲ ਦੇ ਰਾਹੀਂ ਕਲਾਕਾਰਾਂ ਅਤੇ ਉਦਯੋਗਪਤੀਆਂ ਨੂੰ ਵੀ ਕਾਬਲੀਅਤ ਦਿਖਾਉਣ ਦਾ ਮੌਕਾ ਮਿਲਿਆ।
ਬੜੇ ਮਾਣ ਨਾਲ ਇਹ ਗੱਲ ਦੱਸਦੇ ਆ, ਬੜੀ ਖੁਸ਼ੀ ਨਾਲ ਇਹ ਗੱਲ ਦੱਸਦੇ ਆ ਕਿ ਅੱਜ ਜਿਹੜੇ ਤੁਸੀਂ ਮੇਲੇ ਲੱਗਦੇ ਦੇਖ ਰਹੇ ਹੋ ਨਾ, ਇਹ ਪਹਿਲਾਂ ਨਹੀਂ ਸੀ ਲੱਗਿਆ ਕਰਦੇ। ਪੰਜਾਬ ਨੂੰ ਉਜਾੜਨ ਦੇ ਵਿੱਚ ਪੁਰਾਣੀਆਂ ਸਰਕਾਰਾਂ ਨੇ ਕੋਈ ਕੱਚ ਨਹੀਂ ਸੀ ਛੱਡੀ। ਇਹ ਜੇ ਮੇਲਿਆਂ ਦਾ ਪੰਜਾਬ ਦੁਆਰਤੀ ਬਣਿਆ। ਅੱਜ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਤੁਸੀਂ ਮੋਹਾਲੀ ਦੇ ਕਾਰਨੀਵਲ ਮੇਲੇ ਤੇ ਪਹੁੰਚੇ ਹੋਏ ਹੋ ਅੱਜ ਉਰੇ। ਇਸ ਕਾਰਨੀਵਲ ਦੇ ਜੇ ਅੱਜ ਲੱਗਣ ਦੇ ਕਾਰਨ ਬਣੇ ਨੇ ਔਰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਅੰਦਰ ਕਰਵਾ ਰਹੇ ਹਾਂ ਔਰ ਹਰ ਇੱਕ ਕਨਸਟੀਟੂਐਂਸੀ ਦੇ ਵਿੱਚ ਕੋਈ ਨਾ ਕੋਈ ਅਸੀਂ ਸੱਭਿਆਚਾਰਕ ਤੇ ਜਿਹੜੇ ਸਾਡੇ ਕਲਚਰਲ ਪ੍ਰੋਗਰਾਮ ਨੇ ਉਹ ਕਰਵਾ ਰਹੇ ਹਾਂ। ਕਿਹਦੇ ਵਾਸਤੇ? ਕਿ ਤਾਂ ਜੋ ਸਾਡੇ ਜਿਹੜਾ ਪੰਜਾਬ ਹੈ ਦੁਆਰਤੀ ਰੰਗਲਾ ਪੰਜਾਬ ਬਣ ਸਕੇ। ਸਾਡੇ ਪੰਜਾਬ ਦਾ ਯੂਥ ਇੰਨਾ ਮਤਲਬ ਕਾਬਲੇ ਤਾਰੀਫ ਕੰਮ ਕਰਦੇ ਆ, ਉਹਨਾਂ ਨੂੰ ਕਿਤੇ ਤਾਂ ਡਿਸਪਲੇ ਕਰਨਾ ਨਾ, ਕਿਸੇ ਨੇ ਪਲੇਟਫਾਰਮ ਹੀ ਨਹੀਂ ਸੀ ਦਿੱਤਾ ਅੱਜ ਤੱਕ। ਸੋ ਇਹ ਵਿਜ਼ਨ ਸੀ ਸਾਡਾ। ਅਸੀਂ ਅੱਜ ਇਸ ਮਤਲਬ ਕਿ ਤੁਸੀਂ ਦੇਖ ਸਕਦੇ ਹੋ, ਜ਼ਿਆਦਾਤਰ ਤੁਹਾਨੂੰ ਉਰੇ ਜਿਹੜੀਆਂ ਸਟਾਲਸ ਮਿਲਣਗੀਆਂ ਇਹ ਵਿਮਨ ਐਂਟਰਪ੍ਰੈਨਿਓਰ ਦੀਆਂ ਮਿਲਣਗੀਆਂ, ਜ਼ਿਆਦਾਤਰ ਸਾਡੀਆਂ ਮਾਤਾਵਾਂ ਤੇ ਭੈਣਾਂ ਦੀਆਂ ਸਟਾਲਸ ਮਿਲਣਗੀਆਂ।
ਤਾਂ ਉਧਰ ਮੋਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਹੋਏ ਦਿਨ ਦਿਹਾੜੇ ਗੁਰਵਿੰਦਰ ਸਿੰਘ ਉਰਫ ਗੈਰੀ ਦੇ ਕਤਲ ਮਾਮਲੇ 'ਚ ਮੋਹਾਲੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਹਿਚਾਣ ਬਲਤੇਜ ਸਿੰਘ ਉਰਫ ਬੰਟੀ ਨਿਵਾਸੀ ਜ਼ਿਲ੍ਹਾ ਫਰੀਦਕੋਟ ਤੇ ਮੰਗਤ ਸਿੰਘ ਉਰਫ ਮੈਕਸ ਨਿਵਾਸੀ ਜਲਾਲਾਬਾਦ ਦੇ ਵਜੋਂ ਹੋਈ ਹੈ। ਐਸਐਸਪੀ ਮੋਹਾਲੀ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ।
ਜਿਹੜੀ ਅੱਜ ਦੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਇਹ ਇੱਕ ਮਰਡਰ ਜਿਹੜਾ ਹੈਗਾ 28 ਜਨਵਰੀ ਨੂੰ ਕੋਰਟ ਕੰਪਲੈਕਸ ਦੇ ਬਾਹਰ ਜਿਹੜੀ ਨਾਲ ਆਪਣੇ ACC society ਹੈਗੀ ਹੈ ਸਾਹਮਣੇ ਬਿਲਕੁਲ, ਉਹਦੀ ਕੰਧ ਦੇ ਨਾਲ ਪਾਰਕਿੰਗ 'ਚ ਖੜੀ ਗੱਡੀ ਕੋਲੋਂ ਜਦੋਂ ਇੱਕ ਬੰਦਾ ਗੁਰਵਿੰਦਰ ਸਿੰਘ ਨਾਮ ਦਾ ਵਿਅਕਤੀ ਆਇਆ ਸੀ ਤਾਂ ਉਹਦੇ ਉੱਪਰ ਇੱਕ ਸ਼ੂਟਰ ਨੇ ਗੋਲੀਆਂ ਚਲਾ ਕੇ ਉਹਨੂੰ ਮੌਕੇ ਤੇ ਹੀ ਮਾਰ ਦਿੱਤਾ ਸੀ ਜੀ। ਉਹਦੇ ਸਬੰਧ 'ਚ ਹੈਗੀ ਹੈ। ਤਾਂ ਇਹਦੇ 'ਚ Goldy Brar is the main mastermind ਜਾਂ ਹੈੱਡ ਜਿਹਨੂੰ ਆਪਾਂ ਕਹਿ ਲਈਏ ਵੀ ਜਿਹਨੇ ਇਹ ਮਰਡਰ ਕਰਵਾਇਆ ਹੈਗਾ। ਦੋ ਉਹਦੇ ਆਪਰੇਟਿਵ ਫੋਰਨ ਬੇਸਡ ਬੰਦੇ ਜਿਹੜੇ, ਇੱਕ ਵਿੱਕੀ ਸੱਟੇ ਵਾਲਾ ਜਿਹੜਾ ਫਰੀਦਕੋਟ ਦਾ ਹੀ ਰਹਿਣ ਵਾਲਾ ਜੀ, ਇੱਕ ਰਵੀ ਹੈ ਮੁੰਡਾ ਫਰੀਦਕੋਟ ਦਾ, ਉਹ ਵੀ ਬਾਹਰ ਹੈਗਾ ਯੂਰਪ ਦੇ ਵਿੱਚ। ਇਹ ਦੋ ਬੰਦਿਆਂ ਨੇ ਇੱਥੇ ਮੋਡਿਊਲ ਤਿਆਰ ਕਰਕੇ ਇਹਨੂੰ ਆਪਰੇਸ਼ਨ ਨੂੰ ਐਗਜ਼ੀਕਿਊਟ ਕਰਾਇਆ ਸੀਗਾ।
ਇਹਦੇ ਵਿੱਚ ਜਿਹੜੀ ਬਜਾਜ ਪਲਸਰ ਮੋਟਰਸਾਈਕਲ ਯੂਜ਼ ਹੋਇਆ ਸੀ ਮੌਕੇ ਤੇ PB 22D 5 5444 ਤੇ ਦੂਸਰੇ ਹੋਂਡਾ ਅਮੇਜ਼ ਗੱਡੀ ਸੀ UP number UP 14 CD 6847, ਇਹ ਦੋਨੋਂ ਵਹੀਕਲ ਰਿਕਵਰ ਕਰ ਲਏ ਗਏ ਆ ਜੀ। ਤੇ ਇਹ ਦੋਨੋਂ ਬੰਦੇ ਜਿਨ੍ਹਾਂ ਨੇ ਇੱਥੋਂ ਇਹਨਾਂ ਨੂੰ ਭੱਜਣ ਲਈ ਛੱਡਿਆ ਸੀਗਾ, ਇਹ ਬੰਦਿਆਂ ਦੀ ਭੱਜਣ 'ਚ ਮਦਦ ਕੀਤੀ ਸੀ, ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਜੀ।
ਤੇ ਹੁਣ ਗੱਲ ਜ਼ੀਰਕਪੁਰ ਦੀ ਕਰਦੇ ਹਾਂ, ਜਿੱਥੇ ਨਗਰ ਨਿਗਮ ਤੇ ਸੀਵਰੇਜ ਵਿਭਾਗ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ, ਜਿੱਥੇ ਬਲਟਾਣਾ ਇਲਾਕੇ ਦੀ ਵਾਰਡ ਨੰਬਰ 7 ਦੇ ਵਿੱਚ ਖੁੱਲੇ ਪਏ ਸੀਵਰੇਜ ਦੇ ਵਿੱਚ ਸਕੂਟੀ ਡਿੱਗਣ ਕਾਰਨ ਇੱਕ ਮਹਿਲਾ ਤੇ ਉਸ ਦਾ ਨਾਬਾਲਿਗ ਬੇਟਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਸੀਵਰੇਜ ਦੇ ਖੁੱਲੇ ਪਏ ਢੱਕਣ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਨਗਰ ਕੌਂਸਲ ਦੀ ਲਾਪਰਵਾਹੀ ਜਿਹੜੀ ਆ ਉਹ ਸਾਹਮਣੇ ਆਈ ਹੈ।
देखो जी, एक्टिवा गिर गई और इसने कुलदीप ने मैं फोन भी करवा लिया गुरप्रीत से और अब तक आए नहीं यहाँ, और एक्टिवा भी गिर गई और सिर फट गया बंदे का, बच्चे का चोट लगी है। ये जो काम कर रहा है कुलदीप है, बहुत गलत काम कर रहा है ना, तो इसने बिल्कुल सही कर रहा काम।
दिखाओ, दिखाओ, ये देखो क्या हालत करा रखी इसकी।
ये देखो जी, ये देखो जी, बच्चे के ये बच्चे का सिर फट गया जी।
जिम्मेवारी कौन ले रहा है इसकी, ये बताओ।
आ देख लो जी, ठेकेदार कोई सुन नहीं रहा और ना ये काम कर रहा। 2.5 महीने से खड्डे खोद खोद के इन्हें बुरा हाल कर रखा हमारे कॉलोनी का जी।
आया भी तो बड़ी तेज था ये।
ये कृपा करके मैं ईओ साहब ने भी कहता भी इसਨੂੰ ਕਚਾਈ ਕਰ ਲਓ।
ਉਧਰ ਜ਼ੀਰਕਪੁਰ ਵਿਖੇ ਪੁਲਿਸ ਨੇ ਹੋਟਲ ਅਤੇ ਦੋ ਸਪਾ ਸੈਂਟਰਾਂ ਤੇ ਛਾਪਾ ਮਾਰਿਆ ਤੇ 7 ਕੁੜੀਆਂ ਨੂੰ ਰੈਸਕਿਊ ਕੀਤਾ। ਪੁਲਿਸ ਨੇ ਹੋਟਲ ਮੈਨੇਜਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਹੋਟਲ ਤੇ ਦੋ ਸਪਾ ਸੈਂਟਰਾਂ ਨੂੰ ਸੀਲ ਕਰ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਸਾਨੂੰ ਇਨਫੋਰਮੇਸ਼ਨ ਬੇਸ ਤੇ ਰੇਡਸ ਕੰਡਕਟ ਕਰਵਾਈਆਂ ਗਈਆਂ ਸੀ ਪੁਲਿਸ ਪਾਰਟੀ ਵੱਲੋਂ ਤਿੰਨ ਜਗ੍ਹਾ ਤੇ, ਜਿੱਥੇ ਸਾਡੇ ਤਿੰਨ ਅਸੀਂ ਸਪਾ ਸੈਂਟਰ ਸੀਲ, ਦੋ ਸਪਾ ਸੈਂਟਰਸ ਤੇ ਇੱਕ ਇਹ ਵਾਲਾ ਹੋਟਲ ਅਸੀਂ ਸੀਲ ਕਰਨ ਲੱਗੇ ਹਾਂ। ਦੋ VIP road ਤੇ ਸਪਾ ਸੈਂਟਰਸ ਹੈਗੇ ਆ, ਔਰਾ ਤੇ ਫੋਰਐਵਰ ਸਪਾ, ਉਹਦੇ ਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਇਹ ਹੋਟਲ ਚਿਰਾਗ ਤੇ ਵੀ ਅਸੀਂ ਇਨਫੋਰਮੇਸ਼ਨ ਬੇਸਡ ਰੇਡ ਕੰਡਕਟ ਕਰਕੇ ਅਸੀਂ ਇਹਨੂੰ ਵੀ ਸੀਲ ਕਰਵਾ ਕੇ ਤੇ ਇਮੋਰਲ ਟ੍ਰੈਫਿਕਿੰਗ ਐਕਟ ਦਾ ਪਰਚਾ ਦੇਵਾਂਗੇ। ਜੀ, ਇੱਥੇ ਕਾਫੀ ਇਤਰਾਜ਼ਯੋਗ ਚੀਜ਼ਾਂ ਮਿਲੀਆਂ ਔਰ ਇਹਦੇ ਵਿੱਚ ਅਸੀਂ 7 ਗਰਲਸ ਨੂੰ ਵੀ ਰੈਸਕਿਊ ਕੀਤਾ ਹੈਗਾ ਤੇ ਇਹਦੇ ਵਿੱਚ ਜਿਹੜਾ ਮੈਨੇਜਰ ਹੈ ਹੋਟਲ ਦਾ, ਉਹ ਵੀ ਸਾਨੂੰ ਮਿਲਿਆ ਹੈ ਤੇ ਅਸੀਂ ਅੱਗੇ ਦੀ ਜਾਂਚ ਪੜਤਾਲ ਕਰਕੇ ਜਿਹੜੇ ਇਹਦੇ ਪ੍ਰਾਪਰਟੀ ਦਾ ਓਨਰ ਹੋਊਗਾ ਔਰ ਜਿਵੇਂ ਅਸੀਂ ਅੱਗੇ ਵੀ ਕਰਦੇ ਹਾਂ, ਉਹ ਸੀਲ ਵੀ ਕਰਵਾਵਾਂਗੇ ਔਰ ਪ੍ਰਾਪਰਟੀ ਦੇ ਓਨਰ ਨੂੰ ਵੀ ਨੋਟਿਸ।
ਪੰਜਾਬ ਦੇ ਧਰਮ ਅਤੇ ਰੀਤੀ ਰਿਵਾਜ਼ਾਂ ਉੱਤੇ ਆਧਾਰਿਤ zee phh ਦੀ original series Shabad Reet Aur Riwaz ਦਾ ਪ੍ਰਚਾਰ ਕਰਨ ਦੇ ਲਈ ਟੀਮ ਚੰਡੀਗੜ੍ਹ ਪਹੁੰਚੀ। ਅਦਾਕਾਰ ਮਿਹਿਰ ਆਹੂਜਾ ਤੇ ਸੁਵਿੰਦਰ ਵਿੱਕੀ ਇਸ ਸੀਰੀਜ਼ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਤਾਂ ਟੀਮ ਗੁਰਦੁਆਰਾ ਸਾਹਿਬ ਨਤਮਸਤਕ ਹੋਈ ਤੇ ਪ੍ਰਸਿੱਧ ਰਾਗੀ ਗਾਇਕਾਂ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਅਮੀਰ ਅਧਿਆਤਮਕ ਤੇ ਸੰਗੀਤਕ ਪਰੰਪਰਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਤੇ ਫਿਰ ਮਹਿਰ ਤੇ ਸੁਵਿੰਦਰ ਨੇ ਚੰਡੀਗੜ੍ਹ ਗਰੁੱਪ ਆਫ ਕਾਲਜਸ ਝੰਜੇੜੀ ਦਾ ਇੱਕ ਦੌਰਾ ਕੀਤਾ ਤੇ ਸਾਹਿਤਕ ਉਤਸਵ ਸਾਹਿਤਮ ਦੌਰਾਨ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ।
ZEE5 Hindi की सीरीज शब्द जो है वो 5-6 फरवरी से रिलीज़ होने जा रहा है और OTT पे आप देख सकते हैं। वेब सीरीज़ है। इस वेब सीरीज़ को लेकर आज हमारे पास जो उनके कलाकार हैं, बेसिकली वेब सीरीज़ जो है ये बाप बेटे की है, आपके जनरेशन की बात है, जिसमें बाप चाहता है कि जो बेटा है वो एक रागी सिंह बने, जाकि बेटा चाहता है कि मैं फुटबॉलर बनना चाहता हूँ। हमारे पास दोनों ही जो कलाकार हैं, बाप और बेटा हमारे साथ हैं। हमारे साथ हैं सुविंदर जी, सुविंदर विक्की जी हैं और हमारे साथ मेहर जी हैं। हम सुविंदर से बात करें। सुविंदर जी, क्या आपका रोल है और क्या ये पूरी सीरीज़ है?
इसमें सुविंदर नहीं, इसमें हरमिंदर नजर आएंगे। As Harminder I am playing in this Shabad, the series upcoming on 6th of February Hindi ZEE5 पे जो आ रही हैं। और मेरा किरदार एक ऑब्वियसली बाप का किरदार है, क्योंकि मैं खुद रियल लाइफ में भी I am parent also, और मुझे अच्छा लगता है कि मतलब very close to life, very real life वाले करेक्टर्स करना। So I am looking forward from उससे इससे अधिक ज़्यादा भी कुछ देख रहा हूँ। एक बाप जो है वो अपनी बेटी या अपने बेटे की आवाज़ ही चाहता है कि मेरी आवाज़ बेटा तेरी है, है ना, तो तू अपनी आवाज़ में गा। तो ये शर्त तो ऑब्वियसली मतलब इस सीरीज़ में आपको देखने को मिलेगी कि तेरे को जूते भी ले देता हूँ, तू जो करना चाहता वो भी कर, लेकिन तेरे को गुरबाणी, गुरु के साथ जुड़ना है, उस शब्द गुरु के साथ जुड़ना है, गुरबाणी का उच्चारण करना है। ये चीज़ will see.
Gurbani का उच्चारण करता हमारे साथ मेहर। मेहर, आपका नाम क्या है वैसे पूरा बताएं और इस सीरियल में आपका क्या नाम है?
मेरा नाम Mihir Ahuja है और ये वेब सीरीज़ है, ZEE5 पे आ रही है। <clears throat> इस पे भूपिंदर का रोल कर रहा हूँ मैं।
इकलौते बेटे हो आप, तो पिताजी चाहते हैं कि आप रागी बनो। मेरे पिताजी भी रागी थे और मैं भी रागी हूँ, गुरुद्वारा साहब में नौकरी करता हूँ। मैं फिर भी चाहता हूँ कि आप जाकर के शब्द गायन करें, मगर क्या इसमें पिता जीतता है या बेटा जीतता है?
वो तो मैं बता नहीं सकता, वो शो फिर पूरा मज़ा खाता ख़राब हो जाएगा, आपको मज़ा नहीं रहेगा एंड लोगों के लिए भी, तो वो आपको शो में देखकर पता चलेगा। बट मैं एक बेटा भी हूँ और मेरी एक बहन भी दिखाई गई शो में।
अच्छा,
मेरी एक छोटी बहन है, तो वो भी एक सरप्राइज़ है कि आपको शो में पता चलेगा। बहन का भी काफ़ी अच्छा एक इन्वॉल्वमेंट है कहानी में। हाँ जी,
तो बिल्कुल ये बाप बेटे की जो कहानी है, आप देखिए कि ZEE5 जो हिंदी ZEE5 Hindi में आप देखेंगे 6 फरवरी से आपको देख सकेंगे। मगर ये जो बाप बेटे की कहानी है बड़ी अच्छी कहानी है। एक फुटबॉलर है और एक जो है रागी सिंह है। तो इसको आप जब अपने चैनल्स पे देखेंगे तो सारी बात समझ में आएगी, मगर कुछ नहीं बता रहे हैं अभी। कैमरा पर्सन विनोद सिंह के साथ मनोज जोशी, जी मीडिया, चंडीगढ़।
ਅਗਲੀ ਖਬਰ ਦਾ ਰੁਖ ਕਰਾਂਗੇ, ਜਿੱਥੇ ਪੰਜਾਬ ਦੇ ਰਾਜਪਾਲ ਨੇ ਪੰਜਾਬ ਵਿਧਾਨ ਸਭਾ ਸਪੀਕਰ ਨੂੰ ਇੱਕ ਚਿੱਠੀ ਲਿਖੀ ਹੈ। ਤਾਂ ਗੁਲਾਬ ਚੰਦ ਕਟਾਰੀਆ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਇਹ ਚਿੱਠੀ ਲਿਖੀ ਹੈ। 9 ਤੋਂ 12 ਫਰਵਰੀ ਤੱਕ ਹੋਣ ਵਾਲੀ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਤਾਂ ਨਸ਼ਿਆਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦਾ ਹਿੱਸਾ ਬਣਨ ਦੀ ਅਪੀਲ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਉਧਰ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਸਮੀਖਿਆ ਬੈਠਕ ਕੀਤੀ ਗਈ ਹੈ। ਤੇਜ਼ੀ ਦੇ ਨਾਲ ਬਣ ਰਹੇ ਮੁੱਖ ਮੰਤਰੀ ਸਿਹਤ ਕਾਰਡ, ਤਾਂ ਇਹ ਡਾਕਟਰ ਬਲਬੀਰ ਸਿੰਘ ਦਾ ਕਹਿਣਾ। ਉਹਨਾਂ ਕਿਹਾ ਕਿ ਵਿਸ਼ੇਸ਼ ਸਿਖਲਾਈ ਪ੍ਰਾਪਤ ਨੁਮਾਇੰਦੇ ਇਸ ਦੀ ਰਜਿਸਟ੍ਰੇਸ਼ਨ ਕਰ ਰਹੇ ਨੇ। ਏਮਜ਼ ਮੋਹਾਲੀ ਦੇ ਵਿੱਚ ਮੌਕੇ ਉੱਤੇ ਕਾਰਡ ਬਣਾ ਕੇ ਜਿਹੜੀ ਹੈ ਇਲਾਜ ਦੀ ਸਹੂਲਤ ਦਿੱਤੀ ਜਾ ਰਹੀ ਹੈ। ਤਾਂ 10 ਲੱਖ ਤੇ ਮੁਫਤ ਇਲਾਜ ਦੇ ਰਾਹੀਂ ਮਾਨ ਸਰਕਾਰ ਨੇ ਲੋਕਾਂ ਦਾ ਹੌਸਲਾ ਵਧਾਇਆ ਹੈ।
ਇਹਦੇ ਵਿੱਚ ਡਿਪਟੀ ਕਮਿਸ਼ਨਰ, ਸਾਡੇ ਸਿਵਲ ਸਰਜਨ ਔਰ ਡੀਐਮਸੀ ਔਰ ਇਹਨਾਂ ਦੇ ਏਡੀਸੀ ਜਿਹੜੇ ਨੋਡਲ ਅਫਸਰ ਹੈ ਔਰ ਸਾਰੇ ਜਿਹੜੇ ਕੰਸਰਨ ਹੈਗੇ ਯੂਥ ਤੇ ਸਾਡੇ ਚੇਅਰਪਰਸਨ ਜਿਹੜੇ ਹੈਗੇ ਆ ਯੋਜਨਾ ਬੋਰਡ ਦੇ, ਉਹਨਾਂ ਦੇ ਨਾਲ ਸਾਰੀ ਸਕੀਮ ਰਿਵਿਊ ਕੀਤੀ ਹੈ। ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦੀ ਰਜਿਸਟ੍ਰੇਸ਼ਨ ਹੈ, ਬਹੁਤ ਅੱਛੀ ਚੱਲ ਰਹੀ ਹੈ। 163 ਇਹਨਾਂ ਦੇ ਵੀਐਲਈਜ਼ ਐਕਟਿਵ ਹੈਗੇ ਆ ਜਿਹੜੇ ਕਾਰਡ ਬਣਾ ਰਹੇ ਆ ਲਗਾਤਾਰ, ਔਰ 27 ਜਿਹੜੇ ਹੈਗੇ ਆ ਉਹ ਅਸੀਂ ਜਿਹੜੇ ਸਪੈਸ਼ਲ ਕੈਂਪਸ ਹੈ, ਜਿਨ੍ਹਾਂ ਦੇ ਵਿੱਚ ਕਿ ਹੁਣ ਤਿੰਨ ਜਿਹੜੇ ਹੈਗੇ ਆ ਉਹ ਪੂਰੇ ਜਿਹੜੇ ਕੰਪਿਊਟਰ ਟ੍ਰੇਨਡ ਪਰਸਨਸ ਹੈਗੇ ਆ, ਉਹ ਤਿੰਨ ਬੰਦੇ ਕਾਰਡ ਬਣਾ ਰਹੇ ਆ ਔਰ ਉਹਨਾਂ ਦੀ ਜਿਹੜੀ ਸਪੀਡ ਹੈਗੀ ਆ ਵੀਐਲਈਜ਼ ਨਾਲੋਂ 3-4 ਗੁਣਾ ਹੈਗੀ ਆ, ਔਰ ਇਹਦੇ ਨਾਲ ਸਾਡੀ ਜਿਹੜੀ ਹੈਗੀ ਆ ਕਾਰਡ ਬਣਨ ਦੀ ਸਪੀਡ ਵਧੀ ਆ। ਔਰ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਹੈ ਔਰ ਮੈਡੀਕਲ ਕਾਲਜ ਹੈ ਏਮਸ ਮੋਹਾਲੀ, ਉਹਦੇ ਵਿੱਚ ਵੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਪੇਸ਼ੈਂਟਸ ਆ, ਉਹਨਾਂ ਦੇ ਡਾਇਰੈਕਟਲੀ ਮੌਕੇ ਤੇ ਕਾਰਡ ਬਣ ਕੇ ਉਹਨਾਂ ਦਾ ਇਲਾਜ ਹੋ ਰਿਹਾ।
ਤਾਂ ਉਧਰ ਰਿਹਾ ਹੋਣ ਤੋਂ ਮਗਰੋਂ ਮਜੀਠੀਆ ਨੂੰ ਐਸਜੀਪੀਸੀ ਪ੍ਰਧਾਨ ਮਿਲੇ ਨੇ। ਹਰਜਿੰਦਰ ਸਿੰਘ ਧਾਮੀ ਨੇ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਹੈ। ਮਜੀਠੀਆ ਦੇ ਚੰਡੀਗੜ੍ਹ ਰਿਹਾਇਸ਼ ਦੇ ਵਿੱਚ ਮੁਲਾਕਾਤ ਜਿਹੜੀ ਹੈ ਕੀਤੀ ਗਈ ਹੈ। ਦੱਸਦੀ ਕਿ ਬੀਤੇ ਦਿਨ ਹੀ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਬਾਹਰ ਆਏ, ਜਿਸ ਤੋਂ ਬਾਅਦ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਬਾਹਰ ਹੀ ਹੋਣਾ ਆ, ਬਟ ਮੈਂ ਸਭ ਨੂੰ ਇਕੱਠੇ ਕਰੂੰਗਾ ਔਰ ਮੈਂ ਤਾਂ ਚਾਹੂੰਗਾ ਸਾਰਾ ਅਕਾਲੀ ਦਲ ਸਾਨੂੰ ਸਭ ਨੂੰ ਇਕੱਠੇ ਹੋ ਕੇ ਔਰ ਇੱਕ ਸਭ ਨੂੰ ਨਾਲ ਲੈ ਕੇ ਚੱਲਣ ਦੀ, ਕਿਉਂਕਿ ਲੋਕ ਇੱਕ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਤੇ ਪਹਿਲਾਂ ਵੀ ਲੋਕਾਂ ਨੇ ਵਿਸ਼ਵਾਸ ਕੀਤਾ। ਮੇਰੇ ਲਈ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੇਰਾ ਤਾਂ ਕ੍ਰਾਸ ਪਾਰਟੀ ਲਾਈਨ ਲੋਕਾਂ ਨੇ ਮੇਰੇ ਹੱਕ 'ਚ ਬਿਆਨ ਦਿੱਤੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸਾਹਿਬ ਸਨ, ਚਾਹੇ ਸੁਨੀਲ ਜਾਖੜ ਸਾਹਿਬ ਸਨ, ਚਾਹੇ ਤਰੁਣ ਚੁੱਘ ਜੀ ਸੀ, ਚਾਹੇ ਸ਼ਵੇਤ ਮਲਿਕ ਸਾਹਿਬ ਸੀ, ਚਾਹੇ ਜੈਵੀਰ ਸ਼ੇਰਗਿੱਲ ਸਾਹਿਬ ਨੇ, ਚਾਹੇ ਸੁਖਪਾਲ ਖਹਿਰਾ ਸਾਹਿਬ ਨੇ। ਮਤਲਬ ਮੈਂ ਜੇ ਨਾਂ ਲੈਣ ਲੱਗਾ ਤਾਂ there is no end. Channi ਸਾਹਿਬ ਵੀ ਬੋਲੇ ਜੇ, there is a long list. ਕਈਆਂ ਨੇ ਮੈਨੂੰ ਕਿਹਾ ਕਿ ਸਾਡਾ ਨਾਂ ਨਾ ਲਈਂ, because everybody, ਦੇਖੋ, ਵਿਚਾਰਧਾਰਕ ਮਤਭੇਦ ਆਪਦੀ ਥਾਂ ਹੈ ਮਗਰ ਇਨਜਸਟਿਸ ਲਈ ਸਾਰੇ ਇਕੱਠੇ।
ਜਿਹੜੇ ਛੱਡ ਕੇ
ਐਂਡ ਈਵਨ ਹਾਂ, ਜਿਹੜੇ ਮੈਂ ਉਹਨਾਂ ਦੀ ਗਾ ਰਿਹਾ ਸੀ ਜੀ, ਚਾਹੇ ਪਰਮਿੰਦਰ ਢੀਂਡਸਾ ਜੀ ਨੇ ਇਹ ਮੇਰੇ ਧਰਮ ਪਤਨੀ ਜੀ ਨਾਲ ਉਹਨਾਂ ਦੇ ਪਰਿਵਾਰ ਨੇ ਗੱਲ ਕੀਤੀ, ਸਾਡੇ ਭਰਾਵਾਂ ਵਾਂਗੂ ਰਿਲੇਸ਼ਨ ਨੇ। ਚੰਦੂ ਮਾਜਰਾ ਸਾਹਿਬ ਦਾ ਪਰਿਵਾਰ ਹੈ, ਮੇਰੀ ਤਰੀਕ ਤੇ ਆਉਂਦੇ ਰਹੇ। So there are lot of people across party line.
ਤਾਂ ਉਧਰ ਕੁਰਾਲੀ ਨੇੜੇ ਪੈਂਦੇ ਫਤਿਹਗੜ੍ਹ ਪੈਲੇਸ ਦੇ ਵਿੱਚ ਭਾਜਪਾ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਮੁੱਖ ਰੂਪ ਦੇ ਵਿੱਚ ਪਹੁੰਚੇ। ਤਾਂ ਰਣਜੀਤ ਸਿੰਘ ਦੀ ਅਗਵਾਈ ਹੇਠ ਇਹ ਮੀਟਿੰਗ ਹੋਈ ਤੇ ਮੀਟਿੰਗ ਦੌਰਾਨ ਇਲਾਕੇ ਦੇ ਵੱਡੇ ਆਗੂਆਂ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ। ਤਾਂ ਅਸ਼ਵਨੀ ਸ਼ਰਮਾ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੀ ਰਾਮ ਜੀ ਸਕੀਮ ਨੂੰ ਦੁਬਾਰਾ ਲਾਗੂ ਕੀਤਾ ਗਿਆ ਹੈ। ਹੁਣ ਇਸ ਦਾ ਸਿੱਧਾ ਫਾਇਦਾ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲੇਗਾ।
ਇੱਕ ਯਾਦਗਾਰੀ ਚਿੰਨ੍ਹ ਪੰਜਾਬ ਸੂਬਾ ਬੀਜੇਪੀ ਦੇ।
ਜਿਹੜਾ ਜੀ ਰਾਮ ਜੀ ਨੂੰ ਲੈ ਕੇ ਪੰਜਾਬ ਦੇ ਅੰਦਰ ਭਰਮ, ਝੂਠ ਫੈਲਾਉਣ ਦਾ ਕੰਮ ਸ਼ੁਰੂ ਕੀਤਾ ਹੈ, ਲੋਕਾਂ ਨੂੰ ਜੀ ਰਾਮ ਕਿਉਂ ਲਿਆਉਣਾ ਪਿਆ, ਇਹਦੀ ਜਾਣਕਾਰੀ ਦੇਣ ਲਈ ਬੀਜੇਪੀ ਪੂਰੇ ਪੰਜਾਬ 'ਚ ਜਨ ਜਾਗਰਣ ਕਰ ਰਹੀ ਹੈ। ਉਹਦੇ ਹੀ ਤਹਿਤ ਮੇਰਾ ਅੱਜ ਇੱਥੇ ਆਣਾ ਹੋਇਆ। ਔਰ ਮਨਰੇਗਾ ਦੇ ਨਾਂ ਨੂੰ ਕਿਉਂ ਬਦਲਣਾ ਪਿਆ, ਉਸ ਸਕੀਮ ਦੇ ਅੰਦਰ ਕਿਉਂ ਪਰਿਵਰਤਨ ਲਿਆਉਣਾ ਪਿਆ? ਕਿਉਂਕਿ ਜਿਨ੍ਹਾਂ ਲਈ ਉਹ ਸਕੀਮ ਬਣੀ ਸੀ, ਉਹ ਬਣੀ ਸੀ ਕਿ ਮਜ਼ਦੂਰ ਨੂੰ ਉਹਦਾ ਅਧਿਕਾਰ ਮਿਲੇ, ਉਹਦਾ ਹੱਕ ਮਿਲੇ।